ਕਿਸਾਨਾਂ ਵੱਲੋਂ ਚਲਾਏ ਜਾ ਰਿਹਾ ਸੰਘਰਸ਼ ਅਜੇ ਵੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇਸੇ ਅਧੀਨ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਸਥਾਨਕ ਬੱਸ ਸਟੈਂਡ ਤੇ ਨਾਅਰੇਬਾਜ਼ੀ ਕਰਕੇ ਵਿਰੋਧ ਕੀਤਾ ਗਿਆ। ਇਸ ਤੋਂ ਬਾਅਦ ਯੂਨੀਅਨ ਦੇ ਮੈਂਬਰਾਂ ਨੇ ਬੱਸਾਂ ਤੇ ਕਾਲੀ ਦੀਵਾਲੀ ਦੇ ਪੋਸਟਰ ਚਿਪਕਾ ਕੇ ਆਪਣਾ ਵਿਰੋਧ ਸਰਕਾਰ ਪ੍ਰਤੀ ਜ਼ਾਹਿਰ ਕੀਤਾ। ਕਿਸਾਨ ਯੂਨੀਅਨ ਦੇ ਨੇਤਾਵਾਂ ਨੇ ਦੱਸਿਆ ਕਿ ਉਹਨਾਂ ਦਾ ਸੰਘਰਸ਼ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਕੇਂਦਰ 'ਚ ਬੈਠੀ ਮੋਦੀ ਸਰਕਾਰ ਕਿਸਾਨ ਵਿਰੋਧੀ ਬਿੱਲ ਨੂੰ ਰੱਦ ਜਾਂ ਵਾਪਸ ਨਹੀਂ ਲੈ ਲੈਂਦੀ ਹੈ।
ਕੀ ਨਾਂ ਜੀ ਤੁਹਾਡਾ?
ਹਾਂਜੀ, ਮੈਂ ਤਰਸੇਮ ਸਿੰਘ ਭਿੱਖੀਵਿੰਡ, General Secretary Punjab State Private Transport Worker Union CITU.
ਹਾਂਜੀ, ਅੱਜ ਕਿੱਦਾਂ ਤੁਹਾਡੇ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਜੀ?
ਹਾਂਜੀ,
ਕਿਸਾਨਾਂ ਕਿਸਾਨਾਂ ਨੇ ਕਿੱਦਾਂ ਕਿਸ ਤਰ੍ਹਾਂ ਹਮਾਇਤ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਸਾਡੇ ਵੱਲੋਂ ਜਿਹੜੀ ਦੀਵਾਲੀ ਆ, ਇਸ ਨੂੰ ਇਸ ਨੂੰ ਅਸੀਂ ਜਿਹੜਾ ਰੋਸ ਵਜੋਂ ਮਨਾ ਰਹੇ ਆ। ਇਹ ਦੀਵਾਲੀ ਸਾਨੂੰ ਚੰਗੀ ਨਹੀਂ ਲੱਗ ਰਹੀ, ਕਿਉਂਕਿ ਕਿਸਾਨ ਸੰਘਰਸ਼ ਕਰ ਰਹੇ ਆ ਮਹੀਨੇ ਮਹੀਨੇ ਤੋਂ, ਡੇਢ ਡੇਢ ਮਹੀਨੇ ਤੋਂ ਜਿਹੜੇ ਆ ਉਹ ਲਾਈਨਾਂ ਤੇ ਬੈਠੇ ਆ, ਰੇਲ ਦੀਆਂ ਲਾਈਨਾਂ ਤੇ, ਆਪਣੇ ਘਰ ਜਾ ਕੇ ਨਹੀਂ ਵੇਖਿਆ। ਇਸ ਕਰਕੇ ਅਸੀਂ ਇਹ ਦੀਵਾਲੀ ਜਿਹੜੀ ਆ ਰਹੀ ਆ, ਖੁਸ਼ੀ ਦਾ ਤਿਉਹਾਰ ਸਾਰੇ ਹਿੰਦੁਸਤਾਨ 'ਚ ਮਨਾਇਆ ਜਾਂਦਾ, ਪਰ ਅਸੀਂ ਨਹੀਂ ਗੇ ਮਨਾ ਰਹੇ, ਕਿਸਾਨ ਨਹੀਂ ਮਨਾ ਰਹੇ। ਅਸੀਂ ਇਹਨਾਂ ਦੀ ਫੁੱਲ ਹਮਾਇਤ ਕਰ ਰਹੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਲੜਾਂਗੇ, ਮਰਾਂਗੇ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਪੁੱਤ ਹਾਂ। ਇਸ ਕਰਕੇ ਜ਼ਮੀਨਾਂ ਨੂੰ ਬਚਾਉਣ ਵਾਸਤੇ, ਕਿਸਾਨੀ ਨੂੰ ਬਚਾਉਣ ਵਾਸਤੇ, ਕਿਸਾਨਾਂ ਨੂੰ ਨਾ ਮਰਨ ਦੇਣ ਵਾਸਤੇ ਅਸੀਂ ਜਿਹੜਾ ਇਹਨਾਂ ਦਾ ਜਿੱਥੇ ਪਸੀਨਾ ਡੁੱਲੂ, ਸਾਡਾ ਖੂਨ ਡੁੱਲੂਗਾ। ਹਰ ਸੰਘਰਸ਼ ਦੇ ਵਿੱਚ ਅਸੀਂ ਇਹਨਾਂ ਦਾ ਆਪਣੀ ਪ੍ਰਾਈਵੇਟ ਟਰਾਂਸਪੋਰਟ ਵਰਕਰ ਯੂਨੀਅਨ ਵੱਲੋਂ ਪੰਜਾਬ ਦੇ ਤੌਰ ਤੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ।
ਅੱਜ ਕੀ ਅੱਜ ਕੀ ਕਰ ਰਹੇ ਤੁਸੀਂ?
ਹਾਂਜੀ,
ਅੱਜ ਕੀ ਕੀਤਾ ਜਾ ਰਿਹਾ?
ਅੱਜ ਤਾਂ ਕਾਲੀ ਦੀਵਾਲੀ ਮਨਾ ਰਹੀ ਆ ਜੀ।
ਕਿਸ ਤਰ੍ਹਾਂ ਪੋਸਟਰ ਲਾਏ ਜਾ ਰਹੇ?
ਕਾਲੀ ਦੀਵਾਲੀ ਪੋਸਟਰ ਲਗਾ ਰਹੇ ਆ, ਝੰਡੇ ਜਿਹੜੇ ਆ ਬੱਸਾਂ ਤੇ ਲਗਾ ਰਹੇ ਆ, ਵੱਖ-ਵੱਖ ਜ਼ਿਲ੍ਹਿਆਂ ਤੇ ਜਾਣੇ ਆ, ਪਤਾ ਲੱਗੂਗਾ ਕਿ ਕਾਹਦੇ ਵਾਸਤੇ ਪੋਸਟਰ ਵੀ ਲਗਾ ਰਹੇ ਆ ਕਿ ਕਾਲੀ ਦੀਵਾਲੀ ਜਿਹੜੀ ਮਨਾਈ ਗਈ ਆ ਕਿਸਾਨਾਂ ਵੱਲੋਂ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਸੂਬਾ ਜਨਰਲ ਸਕੱਤਰ, ਸਾਡੇ ਨਾਲ ਬਹੁਤ ਸਾਰੇ ਵੀਰ ਟਰਾਂਸਪੋਰਟ ਨਾਲ ਸੰਬੰਧਿਤ, ਕੰਡਕਟਰ ਡਰਾਈਵਰ ਲਹਿਰ ਨਾਲ ਸੰਬੰਧਿਤ ਬਹੁਤ ਸਾਰੇ ਆਗੂ ਸਾਡੇ ਖੜੇ ਆ ਸਾਡੇ ਨਾਲ। ਅੱਜ ਅਸੀਂ ਜਿਹੜੀ ਜੋ ਮਾਹੌਲ ਪੰਜਾਬ ਦੇ ਵਿੱਚ ਤਿੰਨ ਖੇਤੀ ਦੇ ਕਾਨੂੰਨ, ਬਾਅਦ ਚ ਪਰਾਲੀ ਵਾਲਾ ਐਕਟ ਤੇ ਇਹ ਸਾਰਾ ਕੁਝ ਲਿਆਂਦਾ ਗਿਆ, ਬਿਜਲੀ ਸੋਧ ਬਿੱਲ ਵੀਹ ਸੌ ਵੀਹ, ਇਹਨਾਂ ਨੂੰ ਆਪਾਂ ਰੱਦ ਕਰਾਉਣ ਲਈ ਜਿਹੜੀ ਮੁਹਿੰਮ ਚਲਾਈ ਆ, ਇਹਦੇ ਵਿੱਚ ਜਿਹੜੀ ਦੀਵਾਲੀ ਆਈ ਆ ਤੇ ਦੀਵਾਲੀ ਤੋਂ ਪਹਿਲਾਂ ਜਿਹੜੀ ਕੇਂਦਰ ਨੇ ਪੰਜਾਬ ਦੀ ਆਰਥਿਕ ਨਾਕੇਬੰਦੀ ਕੀਤੀ ਸੀਗੀ, ਆਰਥਿਕ ਨਾਕੇਬੰਦੀ ਕਰਕੇ ਪੰਜਾਬ ਦੇ ਵਪਾਰੀਆਂ ਨੂੰ, ਪੰਜਾਬ ਦੇ ਮੁਲਾਜ਼ਮਾਂ ਨੂੰ, ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜਾ ਉਜਾੜਿਆ ਜਾੜਿਆ, ਪੰਜਾਬ ਦੀਆਂ ਲੋੜਾਂ, ਇਹਨੂੰ ਧਿਆਨ ਵਿੱਚ ਰੱਖਦਿਆਂ ਅਸੀਂ ਐਲਾਨ ਕੀਤਾ ਸੀਗਾ ਵੀ ਅਸੀਂ ਜਿਹੜੀ ਐਰਕੀ ਕਾਲੀ ਦੀਵਾਲੀ ਮਨਾਵਾਂਗੇ ਤੇ ਸਾਨੂੰ ਆ ਟਰਾਂਸਪੋਰਟ ਵੀਰ ਖਰੋੜੇ ਇਹਨਾਂ ਦਾ ਬਹੁਤ ਵੱਡਾ ਸਾਥ ਮਿਲਿਆ। ਅੱਜ ਅਸੀਂ ਕਾਲੀ ਦੀਵਾਲੀ ਮਨਾਉਣ ਦੀ, ਜਿਵੇਂ ਅਸੀਂ ਤੁਹਾਡੇ ਹੱਥਾਂ 'ਚ ਫੜੇ ਹੋਏ ਆ ਪੋਸਟਰ, ਇਹ ਮੁਹਿੰਮ ਸ਼ੁਰੂ ਕਰ ਰਹੇ ਹਾਂ ਤੇ ਅੱਜ ਬੱਸਾਂ ਦੇ ਨਾਲ ਕਾਲੇ ਝੰਡੇ ਬੰਨ੍ਹ ਕੇ ਸਾਡੇ ਨਾਲ ਅੱਡਾ ਇੰਚਾਰਜ ਹੋਰ ਯੂਨੀਅਨ ਦੇ ਆਗੂ ਵੀ ਖੜੇ ਆ, ਇਹਦੀ ਸ਼ੁਰੂਆਤ ਕਰਾਂਗੇ। ਅੱਜ ਦੁਪਹਿਰ ਬਾਅਦ ਅਸੀਂ ਕਚਹਿਰੀ 'ਚ ਵਕੀਲਾਂ ਨਾਲ ਇਹ ਪ੍ਰੋਗਰਾਮ ਕਰਾਂਗੇ ਤੇ ਕੱਲ ਤੋਂ ਫਿਰ Amritsar ਦੇ ਬਾਜ਼ਾਰਾਂ ਵਿੱਚ ਵੜਾਂਗੇ। ਕਿਸਾਨ ਮਜ਼ਦੂਰ ਪਿੰਡਾਂ ਵਿੱਚ ਆਪਦੇ ਘਰਾਂ ਤੇ ਕਾਲੇ ਝੰਡੇ ਲਾ ਕੇ ਕਾਲੀ ਦੀਵਾਲੀ ਮਨਾਉਣਗੇ। ਮੇਰੀ ਅਪੀਲ ਹੈ ਖਾਸ ਕਰਕੇ ਪੰਜਾਬ ਦੇ ਨੌਜਵਾਨਾਂ ਨੂੰ ਵੀ ਨੌਜਵਾਨ ਜੇ ਲਹਿਰ ਬਣਾਉਣ, ਜਿਹੜੇ ਆਪਣੇ ਟਰੈਕਟਰ ਆ, ਕੋਈ ਵਹੀਕਲ ਆ, ਕੋਈ ਦਫ਼ਤਰ ਆ, ਕੋਈ ਸਾਡਾ ਘਰ ਆ, ਕੋਈ ਸਾਡੀ ਵਹੀਕਲ ਆ, ਉੱਤੇ ਕਾਲੇ ਝੰਡੇ ਬੰਨ੍ਹ ਕੇ ਸਰਕਾਰ ਨੂੰ ਇਹ ਖੇਤੀ ਦੇ ਕਾਨੂੰਨ ਰੱਦ ਕਰਾਉਣ ਦੇ ਵਿੱਚ ਮੰਗ ਕਰੀਏ ਤੇ ਸਾਰੇ ਪੰਜਾਬ ਜਿਹੜਾ ਰੋਸ ਵਿੱਚ ਸ਼ਾਮਲ ਹੋਵੇ। ਅੱਜ ਅਸੀਂ ਮੁਹਿੰਮ ਦੀ ਸ਼ੁਰੂਆਤ ਕੀਤੀ ਆ। ਹਾਂਜੀ, ਅੱਜ ਦਾ ਪ੍ਰੋਗਰਾਮ ਅਸੀਂ ਬੱਸ ਸਟੈਂਡ ਆਏ ਆ, ਬੱਸਾਂ ਅੱਗੇ ਤੁਹਾਡੇ ਸਾਹਮਣੇ ਝੰਡੇ ਬੰਨ੍ਹ ਕੇ ਆ ਜਿਹੜੇ ਉਹਨਾਂ ਦੇ ਯੂਨੀਅਨ ਦੇ ਆਗੂ ਨੇ ਸਾਡੇ ਨਾਲ ਟਰਾਂਸਪੋਰਟਰਾਂ ਦੇ, ਉਹ ਸਾਡੇ ਨਾਲ ਖੜੇ ਆ ਤੇ ਇਹ ਕਾਲੀ ਦੀਵਾਲੀ ਮਨਾਉਣ ਦੀ ਮੁਹਿੰਮ ਦੀ ਸ਼ੁਰੂਆਤ ਕਰਾਂਗੇ ਅਸੀਂ।